ਹਾਂ, ਉਹ ਐ ਨਹੀਂ ਕਿ ਕੁੰਨੀ ਲੈ, ਕਿਵੇਂ ਮਰਜੀ ਲੈ, ਇੱਥੇ ਹੀ ਚੋਣ ਲੱਗ ਜਾ ਚਾਹੇ ਲੈ, ਮਤਲਬ ਹੀ ਨਹੀਂ ਕੋਈ।
ਅੱਛਾ, ਹੂੰ, ਮਤਲਬ ਹੀ ਨਹੀਂ ਹੈ ਨਾ।
ਆਪਾਂ ਦੇਖ ਕੇ ਲਿਆਉਣਾ ਬਈ ਯਾਰ।
ਦੁੱਧ ਕਿੰਨਾ ਕੁ ਪਾ ਦੂਗੀ? ਰੋਕੀ ਤੇ ਰੋਕੀ ਬਾਈ, ਥਣ ਦਿਖਾ ਦੀ ਬਾਈ ਨਾਲ।
ਦੁੱਧ ਵੀਰੇ ਨੇ ਪਹਿਲਾਂ ਨੇ ਅਠਾਰਾਂ ਕਿੱਲੋ ਦਿੱਤਾ, ਅਠਾਰਾਂ ਦੇ ਤੇ ਵੀਹ ਦੇ ਸਾਹਮਣੇ ਚ ਪਾ ਦੂਗੀ ਬਈ।
ਚੱਲ ਲੈ ਚੱਲ, ਕੋਈ ਗੱਲ ਨਹੀਂ। ਸੋਹਣੇ ਆ ਕੁੱਲ ਮਿਲਾ ਕੇ ਤੇ ਬੈਡ ਉੱਡ ਚੰਗਾ, ਪਹਿਲੇ ਸੂਏ ਸੂਣ ਵਾਲੀ ਹੈ ਨਾ ਬਾਈ।
ਕੱਦ ਦੇਖ ਲੈ ਪੂਰੀ ਫੁੱਲ।
ਹੂੰ, ਹਫ਼ਤੇ ਦੀ ਕੱਚੀ ਪਈ ਆ।
ਹਾਂਜੀ, ਹਫਤੇ ਦੀ
ਇੱਥੇ ਰੋਕੇ ਵੀਰੇ, ਇੱਥੋਂ ਤੁਹਾਨੂੰ ਦਿਖਾ ਦੇਣਾ ਬੈੜ ਰੋਕ ਕੇ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੀ ਆ ਨਾ ਕੁੱਲ ਮਿਲਾ ਕੇ। ਦੁੱਧ ਕਿੰਨਾ ਕੁ ਪਾ ਦੂ ਲਗਭਗ ਜੇ?
ਦੁੱਧ ਬਾਈ ਗਰਮੀ ਆ, ਵੀਹ ਤਾਂ ਆਰਾਮ ਨਾਲ ਹੀ ਪਾਊ।
ਵੀਹ ਤਾਂ ਆਰਾਮ ਨਾਲ ਹੀ ਪਾ ਦੂ ਨਾ, ਐਡਾ ਵੱਡਾ ਜਿਹੜਾ ਨਾ ਗਾਂ ਦਾ ਵੀ ਤੈਨੂੰ ਕੋਈ ਵਾਲਾ ਨਹੀਂਗਾ।
ਹੂੰ,
ਠੀਕ ਹੈ, ਠੰਡੀ ਸੀ ਲਾ ਬਾਈ, ਹੱਥ ਦਾ ਮਾਰਦੇ ਦਿਖਾ ਦੇ ਫਿਰ ਮਾਰ ਕੇ।
ਠੰਡੀ ਠੰਡੀ ਮਹਾ ਪੂਰੀ। ਲੈ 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 ਬਾਈ ਲੈ,
ਲੈ ਬਾਈ, ਕਵੈਣੀ ਸਾਈਡ ਤੋਂ ਬਹਿ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕੋਈ ਦਿੱਕਤ ਹੀ ਨਹੀਂ, ਜਮਾ ਵਾਲੀ ਕੁੰਨੀ ਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ, ਇਹਦੇ ਵਿੱਚ ਤਿੰਨ ਕੰਮ ਨੇ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤਰੀਕ ਨੋਟ ਕਰ ਲਓ ਜੀ, ਵੀਹ ਤਰੀਕ ਆ, ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਯਾਨੀ ਕਿ ਵੀਹ ਚਾਰ ਦੋ ਹਜ਼ਾਰ ਪੱਚੀ। ਤਿੰਨ ਬਾਈ ਕੋਲ ਬੈੜਾ, ਇੱਕ ਤਾਂ ਜਿਵੇਂ ਪਿੱਛੇ ਆ ਗਈ ਕ੍ਰਾਸ ਨਸਲ ਚ ਗੱਬੜ ਬੈੜਾ, ਬਹੁਤ ਚੰਗੇ ਥਾਂ ਲੇਵੇ ਦੀ ਆ, ਦੁੱਧ ਵੀ ਤਕਰੀਬਨ ਵੀਹ ਬਾਈ ਅਠਾਰਾਂ ਵੀਹ ਵਾਲੀ ਆਰਾਮ ਨਾਲ ਹੀ ਹੋਊਗੀ। ਤੇ ਇੱਕ ਹੈਗੀ ਚਾਰ ਦੰਦ ਬੱਚੀ ਪਲੂਣ ਗੱਭਣਾ, ਇਹ ਬਹੁਤ ਸੋਹਣੇ ਕੱਦ ਕਾਠ ਵਾਲੀ ਤੇ ਚੰਗੇ ਥਣ ਹਵਾਨੇ ਦੀ ਮਾਲਕਣ ਹੈ। ਤੇ ਇੱਕ ਬਿਲਕੁਲ ਤਾਜੀ ਸੂਈ ਸਾਈ ਵੀਹ ਬਾਈ ਕਿੱਲੋ ਵਾਲੀ ਖੁੱਲੇ ਡੁੱਲੇ ਦੁੱਧ ਵਾਲੀ ਹੈ ਨਾ। ਇਹ ਗਾਂ ਬਾਈ ਨੇ ਪਿੱਛੇ ਤਿੰਨ ਗਾਵਾਂ ਨੇ, ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਸੋ ਜਿਹੜਾ ਵੀਰ ਪਸ਼ੂ ਖਰੀਦਦਾ ਦਾ, ਸੋ ਪਹਿਲਾਂ ਤਸੱਲੀ ਜ਼ਰੂਰ ਕਰ ਲਿਆ ਕਰੋ ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਵੀ ਕੀ ਕੀ ਡਿਟੇਲ ਆ ਗਈ। ਸੋ ਪਹਿਲਾਂ ਵੀਡੀਓ ਪੂਰੀ ਦੇਖਣੀ ਆ, ਫਿਰ ਮਾਲਕ ਨਾਲ ਗੱਲ ਕਰਨੀ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ। ਠੀਕ ਬਾਈ।
ਤੇ ਨਾਮ ਤੇ ਪਿੰਡ ਬੋਲ ਦਈਏ।
ਨਾ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜਾ ਵੀ।
ਤਹਿਸੀਲ ਤਪਾ ਗਈ, ਭਦੌੜ ਬਿਲਕੁਲ ਨੇੜੇ ਹੈਗਾ ਆਪਾਂ ਨੂੰ ਨਾ। ਤੇ ਮੋਬਾਈਲ
ਹਾਂਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਜੇਕਰ ਸਿੱਧੀ ਕਾਲ ਨਾ ਲੱਗੀ ਤਾਂ ਇਸੇ ਨੰਬਰ ਤੇ WhatsApp ਕਾਲ ਵੀ ਕਰ ਸਕਦੇ ਆਪਾਂ, ਇਸੇ ਨੰਬਰ ਤੇ WhatsApp ਚੱਲਦਾ।
ਹਾਂਜੀ ਹਾਂ ਵੀਰੇ। ਹਾਂਜੀ ਹਾਂ।
ਠੀਕ ਹੈ, ਤਿੰਨ ਪਸ਼ੂ ਆਪਣੇ ਕੋਲ, ਪਹਿਲਾਂ ਇਹ ਤੋਂ ਸਟਾਰਟ ਕਰ ਲਈ ਆਪਾਂ।
ਹਾਂਜੀ ਹਾਂ ਬਾਈ, ਜਮਾ ਤਾਜੀ ਆ ਬਾਈ।
ਤੇ ਤਾਜੀ ਸੂਈ ਵੀ ਹੈ, ਕਿਆ ਇੱਕ ਦਿਨ ਦੀ ਸੂਈ ਵੀ ਹੈ?
ਇਹਨੂੰ ਅੱਜ ਬਾਈ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਦੁੱਧ ਹੁਣ ਪੰਦਰਾਂ ਸੋਲਾਂ ਕਿੱਲੋ ਬੋਲਾ ਤਿਆਰ ਆ, ਵੀਹ ਬਾਈ ਕਿੱਲੋ ਆਰਾਮ ਨਾਲ ਦੇ ਦੂ।
ਜੇ ਚੌਥੇ ਪੰਜਵੇਂ ਦਿਨ ਪੰਦਰਾਂ ਸੋਲਾਂ ਬੋਲੀ ਹੈ, ਫਿਰ ਵੀਹ ਤੋਂ ਬਾਅਦ ਆਰਾਮ ਨਹੀਂ ਜਾਣਾ।
ਹਾਂ, ਪੰਦਰਾਂ ਦਾ ਹੁਣ ਆਪਦਾ ਤੋਲ ਕੇ ਲੈ ਜੇ ਅਗਲਾ, ਬੋਲਾ ਜਣੀ ਕਿ।
ਅੱਛਾ, ਪੰਦਰਾਂ ਤੋਂ ਬਾਅਦ ਹੁਣ ਤੋਰ ਕੇ ਬੌਲੀ ਪੰਦਰਾਂ ਕਿੱਲੋ।
ਹਾਂ,
ਤੇ ਬਾਕੀ ਇੱਥੋਂ ਤੁਹਾਨੂੰ ਮੈਂ ਥਣ ਹਵਾਨੇ ਦੀ ਜੱਜਮੈਂਟ ਕਰਾ ਦੇਣਾਗਾ। ਤੇ ਉਸ ਤੋਂ ਪਹਿਲਾਂ ਇੱਕ ਬੇਨਤੀ ਨੋਟ ਕਰ ਲਿਓ ਵੀ ਜਿਹੜਾ ਇਸ ਟਾਈਮ ਅਸੀਂ ਵੀਡੀਓ ਬਣਾ ਰਹੇ ਹੈਗੇ ਤੇ ਲਗਭਗ ਅਸੀਂ ਸਾਢੇ ਗਿਆਰਾਂ ਬਣਾ ਰਹੇ ਹੈਗੇ, ਹਾਂ ਗਿਆਰਾਂ ਛੱਬੀ ਸਤਾਈ ਤੇ ਬਣਾ ਰਹੇ ਹਾਂ।
ਗਿਆਰਾਂ ਸਤਾਈ ਤੇ ਬਣਾ ਰਹੇ ਆ।
ਤੇ ਸ਼ਾਮ ਦੀ ਜਿਹੜੀ ਚਵਾਈ ਹੈ ਛੇ ਵਜੇ ਹੋਣੇਗੀ, ਉਹ ਅਸਾਂ ਜੱਜਮੈਂਟ ਕਰ ਲਿਓ ਵੀ ਸ਼ਾਮ ਤੱਕ ਹਵਾਨਾ ਨੇ ਕੀ ਤਿਆਰ ਕਰਨਾ ਨਾ। ਇੱਥੇ ਨਾੜ ਨੂੰ ਚੈੱਕ ਕਰ ਲਓ ਤੇ ਚਾਰ ਥਾਂ ਪੰਜਵੀਂ ਛੇ ਫੋਟ ਛਾਂ ਹੈ ਨਹੀਂ ਮੇਰੇ ਲਈ ਇੱਥੇ ਬੋਚ ਕੇ ਤਾਰ ਲਈ ਢਾਲ ਤੇਰੀ ਕਸੂਤੀ ਇੱਥੋਂ।
ਕੋਈ ਨਾ ਬਾਈ।
ਹਾਂ, ਇੱਧਰ ਤਿਲਕਣ ਜੀ ਹੈਗੀ, ਤੁਹਾਨੂੰ ਬਾਹਰ ਤੋੜ ਕੇ ਦਿਖਾ ਦਿੰਦੇ ਮਿੱਤਰੋ। ਕੱਦ ਕਾਠ ਵੀ ਠੀਕ ਹੈ ਵਹਿੜ ਦਾ, ਲੰਬਾਈ ਚੌੜਾਈ ਵੀ ਠੀਕ ਹੈ। ਤੇ ਇੱਥੋਂ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਲਓ ਨਾ। ਹਾਲਾਂਕਿ ਸਾਢੇ ਗਿਆਰਾਂ ਦਾ ਟਾਈਮ ਆ, ਹਵਾਨਾ ਵਧੀਆ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ, ਸ਼ਾਮ ਤੱਕ ਸੋਹਣਾ ਤਿਆਰ ਕਰੂਗੀ।
ਬਾਈ ਦੋ ਟਾਈਮ ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਤਾਂ ਮੁੜ ਕੇ ਅਗਲਾ ਕਹਿੰਦਾ ਯਾਰ ਉਦੋਂ ਛੱਡਿਆ ਵਾ ਸੀ ਦੁੱਧ, ਤਾਂ ਐ ਦੋਨੇ ਟਾਈਮ ਚਵਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਹੈ। ਇੱਥੋਂ ਥਣ ਹਵਾਨਾ ਦੇਖੋ ਜੀ, ਚਾਰ ਥਣ ਹੈਗੇ ਸੋਹਣੇ ਤੇ ਫੇਸ ਕੁਆਲਿਟੀ। ਸੂਆ ਕਿਹੜਾ ਵੀਰੇ ਦਾ ਹੁਣ?
ਸੂਆ ਵੀਰੇ ਮੈਂ ਆਪਾਂ ਝੂਠ ਮਾਰੀਏ, ਤੀਜਾ ਸੂਈ ਹੈ।
ਠੀਕ ਹੈ, ਨਹੀਂ ਤਾਂ ਆਮ ਤਾਂ ਦੂਜੇ ਹੀ ਰਹਿੰਦਾ ਨਾ।
ਹਾਂ
ਸਹੀ ਗੱਲ ਆ ਬਾਈ, ਸੱਚ ਦੱਸਿਆ, ਕਹਿੰਦਾ ਤੀਜਾ ਸੂਆ ਹੈਗਾ।
ਤੇ ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਦੀ ਸਮਝ ਆ ਤੇ ਉਹ ਉਹਦੀ ਮਤਲਬ ਸੋਚ ਆ ਕੀ ਸਮਝਣਾ। ਇੱਥੋਂ ਤੁਸੀਂ ਬੈਕ ਸਾਈਡ ਦੇਖ ਸਕਦੇ ਹੋਗੇ, ਸੋਹਣੇ ਥਣ ਲੱਗੇ ਹੋਏ ਹੈਗੇ। ਤੇ ਇੱਥੋਂ ਦੇਖ ਲਓ ਬੈਕ ਸਾਈਡ ਤੋਂ ਆ ਥੋੜਾ ਜਿਹਾ ਭਲਾ ਨੇ ਜਾਂ ਸ਼ਾਇਦ ਮਾੜੀ ਮੋਟੀ ਜੀ।
ਨਹੀਂ ਵੀਰੇ, ਇਹ ਤਾਂ ਭਲਾ ਹੀ ਆ, ਬੈਠਣ ਨਾ ਬੈਠਣ ਦਾ ਕਰਕੇ ਹੱਥ ਨੇ ਜੋ ਤਿਆਰ ਆ ਜਮਾ ਕੱਢ ਜਾਂਦੀ ਆ। ਹੁਣ ਤਾਂ ਆਪਾਂ ਬੈਠੀ ਠਾਈ ਆ ਲੱਖੇ ਇੱਥੋਂ ਹੁਣ।
ਹੂੰ ਬਾਕੀ ਥਣਾ ਦਾ ਥਣਾ ਦਾ ਸਾਈਜ਼ ਦੇਖੋ, ਥਣ ਸੇਮ ਇੱਕੋ ਜਿਹੇ ਨੇਗੇ। ਜੇਕਰ ਥਣ ਛੋਟੇ ਨੇ ਤਾਂ ਸ਼ਾਇਦ ਊਚ ਨੀਚ ਹੁੰਦੀ ਹੈ। ਬਾਕੀ ਬਾਈ ਕਹਿੰਦਾ ਭਲਾ ਨਹੀਂ ਗਿਆ। ਦੇਖੋ ਦੋ ਡੰਗ ਚੋ ਕੇ ਦੇਖ ਲਓ, ਤੁਹਾਨੂੰ ਦੁੱਧ ਪੂਰਾ ਮਿਲੂਗਾ। ਤੇ ਦੋ ਨੰਬਰ ਦਾ ਆਈ ਆਪਣੇ ਕੋਲੇ ਬਹਿੜ ਗੱਭਣ।
ਹਾਂਜੀ, ਇਹ ਚੌਗੀ ਆ ਦੰਦਾਂ ਦੀ ਜੀ, ਪਹਿਲਣ।
ਤੇ ਤੇ ਰੇਟ ਹੱਥ ਇਹਨਾਂ ਦੇ?
ਰੇਟ ਬਾਈ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਣਗੇ।
ਠੀਕ ਹੈ ਭਾਈ, ਬਾਈ ਕਹਿੰਦਾ ਫੋਨ ਤੇ ਰੇਟ ਹੋ ਜਾਣਗੇ ਕਿਉਂਕਿ ਬਾਈ ਦਾ ਸੇਲ ਪੱਚੇ ਦਾ ਕੰਮ ਆ। ਇਹ ਦੰਦੋਂ ਚੌਗੀ ਆ ਗਈ।
ਚੌਗੀ ਦੰਦਾਂ ਦੀ ਵੀਰੇ, ਪਲੂਣ ਬੱਚੇ, ਠੰਡੀ ਸੀਲ ਆ, ਕਿਵੇਂ ਮਰਜ਼ੀ ਹੱਥ ਉੱਤੇ ਫੇਰ ਲਓ।
ਥਾਂ ਤੋਂ ਬਹੁਤ ਚੰਗਾ ਲੱਗਿਆ ਨਾ ਕਰਮ ਵਾਲੇ ਨੂੰ।
ਬਹੁਤ ਜ਼ਿਆਦਾ ਚੰਗਾ। ਹਾਂ ਬਾਈ ਵੀਰੇ, ਲੈ ਤਾਂ ਜਾਊ ਹਲੇ ਹਫਤਾ ਬਾਈ।
ਕਹਿ ਕੇ ਦਿੰਦੀ ਕੱਚੀ ਪਈ ਹਜੇ? ਅੱਛਾ, ਹਫਤਾ ਲੈ ਜੂ ਹੈ ਜੀ।
ਹਾਂ ਹਾਂ,
ਹੂੰ ਵਧੀਆ ਮੁੱਠੀ ਵਾਲਾ ਥਣ ਤਿਆਰ ਕਰੋ ਨਾ।
ਬਾਕੀ ਉਹ ਜਿੰਦ ਜਾਨ ਬਹੁਤ ਆ ਬਾਈ, ਜਾਨ ਵੀ ਫੁੱਲ ਆ ਬਾਈ।
ਕੱਦ ਘੱਟ ਬਹੁਤ ਆ ਬੈਠਦਾ ਨਾ। ਹੂੰ ਇੱਥੋਂ ਵਹਿਮੀ ਸਾਈਡ ਥਾਂ ਚ ਕਰ ਲਓ, ਤੁਹਾਨੂੰ ਤੋੜ ਕੇ ਦਿਖਾ ਦਿੰਦਾ। ਤੁਸੀਂ ਕੋਲ ਆ ਕੇ ਦੇਖੋ, ਤੁਹਾਨੂੰ ਗਾਂ ਛੋਟੀ ਨਹੀਂ ਲੱਗਣੀ, ਪੂਰੇ ਉੱਚੇ ਕੱਦ ਕਾਠ ਵਾਲੀ ਹੈ। ਬੇਲ ਲੰਬਾਈ ਤੇ ਉਚਾਈ ਤੇ ਵਜਨ ਬੈਠ ਦਾ ਪੂਰਾ ਵਧੀਆ ਹੈਗਾ।
ਆ ਜਾ ਪੁੱਤ,
ਤੇ ਰੰਗ ਬਨ ਤੁਹਾਡੇ ਸਾਹਮਣੇ ਆ, ਨਸਲ ਜੋ ਵੀ ਹੈ ਤੁਹਾਡੇ ਸਾਹਮਣੇ ਆ ਨਾ। ਤੇ ਇੱਥੋਂ ਦੇਖ ਲਈ, ਖਾਸੀ ਖਾਸਾ ਬੜੇ ਢਾਂਚੇ ਦੀ ਵਹਿੜ ਆ ਗਈ। ਕੋਲ ਆ ਕੇ ਦੇਖੋ, ਤੁਹਾਡੀ ਰੂਹ ਖੁਸ਼ ਹੋਣੀ ਆ, ਮਤਲਬ ਮਨ ਖੁਸ਼ ਹੋਣਾ ਤੁਹਾਡਾ। ਐ ਨਹੀਂ ਲੱਗਣਾ ਵੀ ਯਾਰ ਕਿਹੋ ਜਿਹੀ ਗਾਂ ਆਪਾਂ ਦੇਖਣ ਚੱਲੇ ਆ, ਕਿਹੋ ਜਿਹੀ ਲੈ ਕੇ ਚੱਲਾਂਗੇ ਨਾ। ਸੋਹਣੇ ਆ ਕੁੱਲ ਮਿਲਾ ਕੇ ਤੇ ਬੈਠ ਉੱਡ ਚੰਗਾ। ਪਹਿਲੇ ਸੂਏ ਸੂਣ ਵਾਲੀ ਆ ਨਾ ਬਾਈ?
ਕੱਦ ਦੇਖ ਡਾਕਟਰ, ਪੂਰੀ ਫੁੱਲ।
ਹੂੰ ਹਫ਼ਤੇ ਦੀ ਕੱਚੀ ਪਈ ਆ।
ਹਾਂਜੀ, ਹਫਤੇ ਦੀ
ਇੱਥੇ ਰੋਕਿਓ ਵੀਰੇ, ਇੱਥੋਂ ਤੁਹਾਨੂੰ ਦਿਖਾ ਦੇਣਾ ਬੈਠ ਰੋਕ ਕੇ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੀ ਆ ਨਾ ਕੁੱਲ ਮਿਲਾ ਕੇ। ਦੁੱਧ ਕਿੰਨਾ ਕੁ ਪਾ ਦੂ ਲਗਭਗ ਜੇ?
ਦੁੱਧ ਬਾਈ ਗਰਮੀ ਆ, ਵੀਹ ਤਾਂ ਆਰਾਮ ਨਾਲ ਹੀ ਪਾਊ।
ਵੀਹ ਤਾਂ ਆਰਾਮ ਨਾਲ ਹੀ ਪਾ ਦੂ ਨਾ, ਐਡਾ ਵੱਡਾ ਜਿਹੜਾ ਨਾ ਗਾਂ ਦਾ ਵੀ ਤੈਨੂੰ ਕੋਈ ਵਾਲਾ ਨਹੀਂਗਾ।
ਹੂੰ, ਇਹ ਤਾਂ ਪੱਚੀ ਛੱਬੀ ਕੱਢਣਾ ਸਿਆਲ ਹੁੰਦੇ ਤਾਂ।
ਹੂੰ ਜੇ ਸਿਆਲ ਹੁੰਦੇ ਫਿਰ ਤਾਂ ਪੱਚੀ ਛੱਬੀ ਨੂੰ ਮੂੰਹ ਮਾਰ ਜਾਂਦੀ ਆਰਾਮ ਨਾਲ।
ਆ ਜਾ ਪੁੱਤ,
ਥੋੜਾ ਧਲਿਆਰ ਦਾ ਕਰਦੀ ਆ ਨਾ ਔਲ ਜੀ।
ਉਹ ਸੰਗਲ ਸੀ ਯਾਰ, ਉਹਦਾ ਕਰਕੇ ਕਰਦੇ ਆ।
ਠੀਕ ਆ,
ਆ ਜਾ ਪੁੱਤ,
ਲੈ ਇੱਥੋਂ ਦੇਖ ਲਓ ਬੈਕ ਸਾਈਡ ਤੋਂ ਸੋਹਣੇ ਥਣ ਹਵਾਨੇ ਦੀ ਮਾਲਕਣਾ। ਵੀਹ ਬਾਈ ਕਿਲੋ ਬਾਈ ਕਿਲੋ ਤੋਂ ਪਾ ਵੀਹ ਤਾਂ ਆਰਾਮ ਨਾਲ ਹੀ ਪਾ ਦੂਗੀ, ਕਿਉਂਕਿ ਕੱਦ ਕਾਠ ਵੱਡਾ ਬੈਠਦਾ, ਕੋਈ ਛੋਟੀ ਨਹੀਂ ਹੈ। ਵਜਨ ਬੁਜਨ ਵੀ ਚੰਗਾ ਵਾ ਕਿ ਜਿੰਦ ਜਾਨ ਚ ਲਹੂ ਲਹੂ ਚੰਗਾ ਬੈਠ ਦੇ ਵਿੱਚ ਨਾ, ਕੋਈ ਲੱਸੀ ਲਾਮੀ ਨਹੀਂ ਹੈਗੀ, ਕੋਈ ਗਿੱਟੇ ਗੋਡੇ ਨਹੀਂ ਭਿੜਦੇਗੇ, ਚਾਲ ਚੂਲ ਵੀ ਖੁੱਲੀ ਪੂਰੀ ਹੈ ਨਾ, ਚਮਕਦਾ ਵੀ ਚੰਗੀ ਆ। ਠੀਕ ਹੈ, ਠੰਡੀ ਸੀ ਲਾ ਬਾਈ, ਹੱਥ ਦਾ ਮਾਰਦੇ ਦਿਖਾ ਦੇ ਫਿਰ ਮਾਰ ਕੇ।
ਠੰਡੀ ਠੁੰਡੀ ਮਹਾ ਪੂਰੀ। ਲੈ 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 ਬਾਈ ਲੈ,
ਲੈ ਬਾਈ ਕਵੈਣੀ ਸਾਈਡ ਤੋਂ ਬਹਿ ਗਿਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕੋਈ ਡਿੱਕਾ ਹੀ ਨਹੀਂ, ਜਮਾ ਵਾਲੀ ਕੁੰਨੀ ਆ।
ਠੀਕ ਹੈ ਜੀ। ਤੇ ਅੱਗੇ ਕੀ ਤਿੰਨ ਨੰਬਰ ਨਾ, ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਦੂਜਾ ਬਾਈ
ਦੂਜਾ। ਤੇ ਸੂਣ ਦੇ ਕਹਿ ਦਿਨ ਬਾਕੀ ਪੈ ਗਏ?
ਲੈ ਜੂ ਵੀਰੇ ਹਫਤੇ ਦੇ ਆਸੇ ਪਾਸੇ ਵੀ।
ਹਫ਼ਤੇ ਦੇ। ਲੈ ਬਾਹਰ ਇਹਨੂੰ ਲੈ ਪਹਿਲਾਂ। ਲੈ ਮਿੱਤਰੋ, ਇਹ ਹੈਗਾ ਗਾ ਗਰਮੀ ਦਾ ਤੋਹਫਾ। ਗਰਮੀ 'ਚ ਕਰੋਸ ਨਸਲ ਦੀ ਡਿਮਾਂਡ ਬੜੀ ਹੁੰਦੀ ਹੈਗੀ। ਥਣ ਹਵਾਨਾ ਬੜਾ ਚੰਗਾ ਤਿਆਰ ਕਰੂ, ਝੋਲੀ 'ਚ ਢਿੱਲ ਢੁੱਲ ਬਹੁਤ ਪਈ ਹੈਗੀ। ਦੂਜਾ ਸੂਆ ਸੂੰਦੀ ਹੈ।
ਦੂਜਾ ਸੂ ਬਾਈ,
ਕਹਿ ਕੇ ਦਿੰਦੀ ਕੱਚੀ ਪਈ ਲਗਭਗ ਜਾਂ ਪਈ ਦਾ ਹਫ਼ਤੇ ਦਸ ਦਿਨ ਦੀ।
ਲੈ ਜੂ ਅੱਠ ਸੱਤ ਦਿਨ ਯਾਰ ਹਲੇ।
ਹਾੜੀ ਦੇ ਵਿੱਚ ਵਿੱਚ ਇਹ ਸੁਕੂ ਨਾ।
ਹਾਂ, ਉਹ ਐ ਨਹੀਂ ਕਿ ਕੁੰਨੀ ਆ, ਲੈ ਕਿਵੇਂ ਮਰਜੀ ਲੈ, ਇੱਥੇ ਹੀ ਚੋਣ ਲੱਗ ਜਾ ਚਾਹੇ ਲੈ।
ਅੱਛਾ, ਹੂੰ
ਮਤਲਬ ਹੀ ਨਹੀਂ ਕੋਈ, ਆਪਾਂ ਦੇਖ ਕੇ ਲਿਆਉਣਾ ਬਈ ਯਾਰ।
ਮਤਲਬ ਹੀ ਨਹੀਂ ਹੈ ਨਾ। ਦੁੱਧ ਕਿੰਨਾ ਕੁ ਪਾ ਦੂਗੀ? ਰੋਕੀ ਤੇ ਰੋਕੀ ਬਾਈ, ਥਣ ਦਿਖਾ ਦੀ ਬਾਈ ਨਾਲ।
ਦੁੱਧ ਵੀਰੇ ਨੇ ਪਹਿਲਾਂ ਨੇ ਅਠਾਰਾਂ ਕਿੱਲੋ ਦਿੱਤਾ, ਅਠਾਰਾਂ ਦੇ ਤੇ ਵੀਹ ਦੇ ਸਾਹਮਣੇ ਚ ਪਾ ਦੂਗੀ ਬਈ।
ਚੱਲ ਲੈ ਚੱਲ, ਕੋਈ ਗੱਲ ਨੀ। ਅਠਾਰਾਂ ਤੋਂ ਵੀ ਹੁਣ ਵੀ ਪਾ ਦੂਗੀ।
ਹਾਂ, ਢਾਂਚਾ ਇਹਦਾ ਵੀ ਦੇਖ, ਵੱਡੇ ਕੱਦ ਕਾਠ ਦੀ ਕੋਈ ਆ, ਕੋਈ ਐ ਨਹੀਂ।
ਹੂੰ, ਕੱਦ ਕਾਠ ਵੱਡਾ ਆ ਗਿਆ। ਤੇ ਇਥੋਂ ਥਾਂ ਥੂੰ ਝੋਲੀ ਦੇਖੋ, ਢਿੱਲੀ ਬਹੁਤ ਪਈ ਆ ਨਾ ਹਜੇ ਝੋਲੀ।
ਹਾਂ ਬਈ,
ਦਿਖਾ ਦੇ ਝੋਲੀ ਢਿੱਲੀ ਕਿੰਨੀ ਕੁ ਪਈ ਆ। ਥਣ ਤੁਹਾਨੂੰ ਸਾਰਾ ਚਾਚਾ ਸਿੰਗਲ ਮਿਲਣਗੇ। ਤੇ ਇੱਥੋਂ ਤੁਸੀਂ ਬਹਿਣੀ ਸਾਈਡ ਤੋਂ ਚੈੱਕ ਕਰ ਲਓ, ਥਣ ਦੇਖੋ ਚਾਰ ਹੀ ਮਿਲਣਗੇ। ਤੇ ਬਾਕੀ ਕੱਦ ਕਾਠ ਚੰਗਾ ਤੇ ਘਰੇਲੂ ਵਹਿੜ ਆ ਗਿਆ, ਆਮ ਤੌਰ ਤੇ ਜਿਵੇਂ ਆਮ ਘਰਾਂ 'ਚ ਬੜਾ ਰੱਖਿਆ ਹੁੰਦਾ ਨੇਗੀਆਂ।
ਲੈ ਹਾਲੇ ਤਾਂ ਕੱਚੀ ਜ਼ਰੂਰ ਆ। ਲੈ ਆ ਸਾਰੇ ਬਲ ਬੁਲ ਕੱਢ ਕੇ ਇੱਥੇ ਜਾਊ ਲੈ ਬਾਅਦ।
ਹੂੰ ਹੂੰ ਹਜੇ
ਹਫਤੇ ਦੀ ਕੱਚੀ ਆਰਾਮ ਨਾਲ ਲੈ ਜੂ ਹਫਤਾ।
ਠੀਕ ਹੈ। ਦੁੱਧ ਅਠਾਰਾਂ ਤੋਂ ਵੀਹ ਦੇ ਰਾਹ ਵਿੱਚ ਆਰਾਮ ਨਾਲ ਪਾ ਦੂ ਨਾ।
ਹਾਂ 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 ਵੀਰੇ,
ਠੀਕ ਹੈ ਠੀਕ ਹੈ। ਲੈ ਇੱਥੋਂ ਨਿਗਾਹ ਮਾਰ ਲਓ, ਹੱਥ ਤੋਂ ਮਾਰ ਲਓ ਇਹਦੇ ਮਾਰ ਥੱਲੇ ਦਿਖਾ ਦੇ। ਕਈ ਕਿਸੇ ਨੇ ਕਿਸੇ ਭੈਣ ਨੇ ਬੀਬੀ ਨੇ ਘਰੇ ਚੋਣੀ ਹੁੰਦੀ ਹੈ ਨਾ ਵਹਿੜ।
ਲੈ
ਠੀਕ ਠੀਕ, ਕੋਈ ਗੱਲ ਨਹੀਂ।
ਲੈ,
ਤੇ ਇੱਥੋਂ ਚੈੱਕ ਕਰ ਲਓ। ਠੀਕ ਹੈ, ਇਹਦੀ ਮਾਰ ਹੱਥ ਵਾਲਾ ਬੋਝ ਕੇ ਜੀ। ਲਾ ਦੇਖ ਲਓ ਜੀ, ਠੰਡਾ ਸੀ ਲਾ ਬਾਈ ਕਹਿੰਦਾ ਪੂਰਾ।
ਇਹ ਵੀ ਠੰਡੀ ਹੈ। ਲੈ
ਹੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਤਾਂ ਤੁਹਾਨੂੰ ਲੱਤ ਮੂੰਹ ਤੇ ਹੁੰਦੀ ਹੈਗੀ।
ਲੈ ਲੈ, ਕੁਛ ਨਹੀਂ ਕਹਿੰਦੀ, ਇਹਦਾ ਕੋਈ ਚੱਕਰ ਨਹੀਂ, ਗਰੰਟੀ ਹੈ ਯਾਰ।
ਹੂੰ, ਠੀਕ ਹੈ। ਤੇ ਇਹ ਤਾਂ ਸੂਈ ਵੀ ਹੈਗੀ ਇਹ ਤਾਂ ਸਰ, ਇਹ ਨਿਆਣਿਆਂ ਨਾਲ ਪਹੁੰਚਦੀ ਵਧੀਆ।
ਜੇ ਮਾੜਾ ਜਿਹਾ ਪੈਰ ਵੀ ਹਿਲਾ ਜੇ ਅਗਲਾ ਛੱਡ ਜੇ, ਹੋਰ ਦੱਸੋ, ਇੰਨੀ ਗਰੰਟੀ।
ਹਾਂ ਠੀਕ ਹੈ ਜੀ। ਸੋ ਬਾਈ ਦਾ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ। ਇਹ ਸੰਪਰਕ ਨੰਬਰ, ਜਿਹੜਾ ਪਸ਼ੂ ਤੁਹਾਨੂੰ ਪਸੰਦ ਆਉਂਦਾ ਇੱਥੇ ਆ ਕੇ ਦੋਰਾਂ ਚੋਕ ਥੱਲੇ ਕੇ ਆਰਾਮ ਨਾਲ ਖਰੀਦ ਸਕਦੇ ਹੋ।
ਹਾਂਜੀ।
ਧੰਨਵਾਦ ਜੀ।